ਉਹ ਯਾਰ ਐ ਨਾ ਕਰਿਆ ਕਰ ਯਾਰ ਤੂੰ ਯਾਰ।
ਆਪਾਂ ਕਹੇ ਕਿਚ ਕਿਚ ਨਹੀਂ ਕਰਨੀ ਹੈਗੀ ਇਹ।
ਮਾੜਾ ਬਈ ਵਧਣਾ ਪਊਗਾ।
ਸੌਂ ਖਾ ਕੇ ਤਾਂ ਸੌਦੇ ਹੁੰਦੇ ਨਹੀਂ ਹੁੰਦੇ।
ਐ ਨਹੀਂ।
ਛੋੜਨੀ ਖਾਣੀ ਹੈਗੀ, ਲਿਖਾਈ ਕਰਾ ਦੇ और क्या ਜੇ ਛੂਟ ਕਰਾ
ਲਿਖਾਈ ਲੁਖੀ ਦਾ ਕੌਣ ਲਿਖਾਈ ਕੌਣ ਕਰਾਊ?
ਦੇ, ਲਿਖਾਈ ਕਰਾ ਦੇਗਾ ਪਾਪਾ और ਕੀ, ਜੇ ਛੂਟ ਕਰਦਾ ਚਾਹੇ ਲਿਖਾਈ ਕਰਾ ਦੇਗਾ ਭਾਈ।
ਬੜਾ ਯਾਰ।
ਹਾਂ ਕੀ ਯਾਰ, ਫਰਕ ਤੁਹਾਡਾ ਕੁਝ ਨਹੀਂ ਹੈਗਾ ਹੁਣ, ਫਰਕ ਤੁਹਾਡਾ ਕੁਝ ਨਹੀਂ ਹੈਗਾ।
हाँ,
ਤਾਂ ਛੱਡ ਕੇ ਭੱਜਦਾ, ਛੱਡ ਕੇ ਭੱਜਦਾ
फर्क नहीं, आपा ठोक के पैसे लाना है, को- नहीं भागना, भागना वाला काम नहीं, भागना
ਫਿਰ ਘਬਰਾ ਹੋ ਤੁਸੀਂ।
ਲੈ ਫੜੋ ਜੀ।
वाला काम नहीं रहता।
ਉਹ ਕਰਦਾ ਹੁਣ।
ਸੌਂ ਖਾ ਕੇ ਸੌਦਾ ਹੁੰਦਾ ਹੁੰਦਾ।
ਚਲੋ ਰਹਿਣ ਦਿਓ, ਕੋਈ ਗੱਲ ਨਹੀਂ, ਨਹੀਂ ਮੰਨਦਾ, ਕੋਈ ਗੱਲ ਨਹੀਂ।
सौ तक तू आ गया, सौ भी सौ भी देना दिया, सौ लिखाई कर।
ਉਹ ਚੱਲ ਸੌ ਦਾ ਕੋਈ ਗੱਲ ਨਹੀਂ, ਮੇਰਾ ਸੌ ਬਣ ਜੂ ਯਾਰ।
हाँ भाई, नहीं नहीं देना हैगा, जो बंदा बीच में आ गया उसे देना।
ਨਾ ਵੀ ਜੇ ਨਹੀਂ ਤੇ ਕਿਹੜਾ ਨਾ ਦੀ ਯਾਰ। ਮੈਂ ਨਾ ਇੱਕ ਮਿੰਟ ਤੂੰ ਜਮਾ ਦੀ ਮੰਨੇ ਨਾ ਸਰਦਾਰ ਤੋਂ ਲੈ ਲੂ ਯਾਰ।
हाँ
ਵਿਚਾਰੇ ਦੇ ਅਗਲੇ ਦੀ ਮਿਹਨਤ ਆ, ਇਹਦੀ ਕਾਹਤੋਂ ਰੱਖਣੀ
ਆ
नहीं, आपा तो आपा भी दे दे।
ਆ ਕੰਮ ਸਵਾਦ ਯਾਰ,
ਇਹਦੀ ਮਿਹਨਤ ਨਹੀਂ ਰੱਖੀ।
हाँ, आपा भी कहना रख।
ਸਰਦਾਰ ਬੰਦੇ ਨੂੰ ਦੇ ਲੈ ਲੂ ਯਾਰ, ਤੂੰ ਨਾ ਦੀ ਯਾਰ।
ਕੋਈ ਨੀ, ਕੋਈ ਨਹੀਂ, ਆਈ ਦੇ।
ਆ ਫੜੋ ਜੀ।
ਤੂੰ ਨਾ ਦੇ ਫਿਰ ਤੈਨੂੰ ਮੰਗ ਜਾ।
ਲੈ ਸਾਢੇ ਸੋਲਾਂ ਦੀ ਬੱਕਰੀ ਹੋ ਗਈ, ਲੈ ਲਓ, ਰੱਖ ਲਓ।
ਬਸ
ਦੇ ਦੇ ਬਾਈ,
ਬਸ ਦੇ ਦੇ ਹੁਣ, ਨਾ ਮੋੜ ਯਾਰ।
ਠੀਕ ਆ ਹੁਣ।
ਦੇ ਦੇ, ਲੈ ਫੜ।
ਅਰੇ ਫੜਾ ਪੈਸੇ, ਫੜਾ ਓਏ।
ਬਸ ਦੇ ਗਣਾ ਪੈਸੇ।
ਦੇ ਦੇ ਹੁਣ ਵੀ ਕਹਿੰਦੇ
ਕਹਾਂ ਸਾਡੇ ਤੋਂ ਮਾਲ ਨਹੀਂ ਅੱਗੇ ਤੂੰ ਲੈਂਦਾ, ਦੇ ਪੈਸੇ ਚੱਲ। ਹਾਂ ਉਹ ਠੀਕ ਆ।
ਉਹ ਹੋ ਜਾ ਇੱਕ ਉਹਦਾ ਬਣੇ ਵਿਚਾਰਾ ਯਾਰ।
ਇੱਧਰ ਹੋ, ਇੱਧਰ ਹੋ, ਕਹਿੰਦਾ ਸਦੀਕ ਕੋਲ ਬਾਬਾ।
ਨਹੀਂ ਆਇਆ ਯਾਰ ਇੱਕ ਉਹ।
ਨਾ ਠੀਕ ਆ, ਜਿਹੜਾ ਜਾਇਜ਼ ਆ ਤਾਂ ਜਾਇਜ਼ ਆ।
ਉਹ ਯਾਰ ਯਾਰ ਇਹਨੂੰ ਵਿਚਾਰ ਰੋਟੀ ਬਣ ਜੇ ਤੁਹਾਡਾ ਵੀ ਯਾਰ।
ਨਾ ਨਾ, ਕੋਈ
ਬਸ ਬਸ ਬਸ, ਬਣੂ ਬਣੂ ਕਿਉਂ ਨਹੀਂ, ਰੱਬ ਦਊਗਾ ਰੋਟੀ, ਕਿਵੇਂ ਨਹੀਂ ਦਊਗਾ?
चल लिखाई भाई, ਹੁੰਦਾ ਕੰਮ ਆ ਭਾਈ, ਬਣੂ ਕਿਉਂ ਨਹੀਂ?
ਰੋਟੀ ਕੋ ਮੈਂ।
मोबाइल से ले ले पैसे पापा।
ਨਹੀਂ
ਦੇ ਦੇ।
ਇਹ ਮੋਬਾਈਲ ਕਿੱਥੇ ਦੇਸੀ ਨੇ?
नहीं क्या थोड़ा दे।
ਸਾਨੂੰ ਤਾਂ ਮਿਲ ਤਾਂ ਆਪ ਨਹੀਂ ਪਤਾ ਹੈਗਾ ਸਾਲਾ ਇਹਦੇ।
ਕੋਈ ਨਹੀਂ, ਨਹੀਂ
नहीं हो जाना है मोबाइल तो।
ਉਹ ਇਹਨਾਂ ਦੇ ਕਿਹੜੇ ਨੇ ਮੋਬਾਈਲ ਆ, ਦੂਜੇ ਨੇ।
ਲਿਆਂਦੇ। ਆਪਣੇ ਕੋ ਮੋਬਾਈਲ ਵਾਲਾ ਕਿਹੜਾ, ਸਾਨੂੰ ਨਾ ਪਤਾ, ਬੁੱਢਿਆਂ ਨੂੰ ਕੀ ਪਤਾ ਮੋਬਾਈਲ ਤੇ ਨਾ।
ਬਿਲਕੁਲ ਬਿਲਕੁਲ।
ਪੰਜ ਪੰਜ ਸੌ ਦਾ ਸਾਨੂੰ ਪਤਾ ਵਾ।
ਹਾਂ ਵਿਆਹ ਸੀ ਆ,
ਨਾ ਇਹ ਪੌਣੇ ਪੰਜ ਸੌ ਆ ਤੇ ਨਾ ਸਵਾ ਪੰਜ ਸੌ।
ਇਹ ਪਤਾ ਵੀ ਸਾਡੀ ਤੇਤੀ ਨੋਟ ਗਿਣ ਲੈਣੇ ਆ। ਬਸ ਜਿਹੜੀ ਗੱਲ ਆ ਬੱਤੀ
ਹਾਂ ਇੰਨੇ ਉਹ ਚੌਂਤੀ ਦੇ ਦੂ ਤਾਂ ਆਪਾਂ ਮੋੜ ਦਾਂਗੇ।
ਨਾ ਦੂਰ ਉੱਨੀ ਜਣੇ ਸੌਦਾ ਹੋਇਆ ਹੈ।
ਅਵੇ ਤੇਤੀ ਇਹ ਦਊਗਾ।
ਨਹੀਂ ਨਹੀਂ।
ਆਇਆ ਦੇਖ ਬਾਈ।
ਇਹ ਵਿਕੀ।
ਆ ਜਾ ਆ ਜਾ, ਦੇਖ ਮੈਂ ਖਾਨ ਸਾਹਿਬ ਦੇਖੋ,
ਆ ਜਾ ਬਾਈ।
ਚੱਕ ਬੱਕਰੀ।
ਘਰ ਚੱਕ।
ਦੇਖ ਲਓ ਬਾਈ, ਉਹਦਾ ਉਹੀ ਭੱਜ ਗਿਆ ਮਾੜੇ ਜਿਹੇ ਪਿੱਛੇ ਯਾਰ।
ਉਹ ਚੱਲ ਕੋਈ ਨਹੀਂ।
ਚੱਲ ਕੋਈ ਨੀ, ਭੱਜ ਗਿਆ ਇਹ ਲੈ।
ਤੋੜ ਕੇ ਦੇਖ ਲਓ।
ਸਿੱਧਾ ਹੋ ਤੇਰੀ
ਤੇਰੀ ਵੀਡੀਓ ਬਣਾਉਣ ਡਿਆ ਪਰ ਉਹਨਾਂ ਨੇ ਲਿਆ ਤੂੰ ਬਣਾ ਯਾਰ ਸਾਡੀ।
ਆ ਪਾ ਭਾਉ ਭਾਵਾਂ ਨੂੰ ਵੇਚਣ ਵਾਲਾ ਸਾਡੇ ਯਾਰ।
ਕਿੰਨੇ ਦੀ? ਦੇਖੋ ਪਸੰਦ ਹੈ।
ਥੋੜਾ ਬੱਕਰੀ ਫੱਟਾ ਹੈ।
ਹਾਂ।
ਫਰਕ ਮਾੜਾ ਹੀ ਰਹਿੰਦਾ ਹੁਣ ਯਾਰ।
ਬਸ ਉਹ ਨਹੀਂ ਕੱਢਣਾ,
ਪੂੰਛ ਹੀ ਰਹਿ ਗਈ।
भाई लिखाई।
ਪੂੰਛ ਪਾਂਦ ਨੇ।
ਕਿੰਨੀ ਕਹਿੰਦੇ ਤੁਸੀਂ, ਕਿੰਨੀ ਕਹਿੰਦੇ ਹੋ?
ਪਹਿਲਾਂ ਪਸੰਦ ਕਰ ਲਾ।
ਕਰ ਲਾਂ।
ਪਰ ਨਾ ਆਵੇ ਮਨ।
ਗੱਲ ਕਰੋ ਜੀ।
ਹਾਂ, ਕਿੰਨੇ ਦੇ?
ਪੂਰਾ ਤਿਆਰ ਆ
ਗੱਬਣਾ ਤਿਆਰ ਹੈ।
ਤਿਆਰ ਹੈ ਪੰਜ ਸੱਤ ਦਿਨ।
ਸੂਣ ਨੂੰ। ਹਾਂ ਕਾਠ ਵਾਲੀ ਬੱਕਰੀ ਨਹੀਂ ਜੇ ਗੱਲ ਪਤਾ
ਨਹੀਂ, ਇਹ ਵੀਹ ਕੁ ਦਿਨ ਲੈ ਜਾਣੇ ਆ, ਵੀਹ ਦਿਨ ਲੈ ਜਾਣੇ
ਨਾ ਉਹ ਤਾਂ
ਕੀ ਆ,
ਆ, ਐਵੇਂ ਤਾਂ ਹਾਂ।
ਠੀਕ ਹੈ।
ਪੰਜ ਚਾਰ ਦਿਨ ਤਾਂ ਗੱਡੀ ਦੇ ਵਿੱਚ ਜਾਂਦੀ ਹੈ ਨਾ ਪਸ਼ੂ,
ਲਿਖਾਈ ਕਰਾ ਦਿਓ।
ਗਿਣ ਲਾ
ਪੰਜ ਚਾਰ ਦਿਨ ਪਹਿਲਾਂ ਸੂ ਪੈਂਦਾ।
ਦੋ।
ਬਾਕੀ
ਚੰਗੀ ਆ ਬੱਕਰੀ ਬਾਈ ਮੀਆਂ।
ਬੱਕਰੀ ਸਾਫ ਆ, ਵਧੀਆ ਸਾਫ ਆ ਬੱਕਰੀ, ਕਾਠ ਵਾਲੀ ਆ।
ਰਹਿ ਕਰ ਲਓ ਮਾੜੀ ਜੀ।
ਸਾਡੇ ਬਾਈ ਨੂੰ ਹਾਕਾ ਮਾਰਦਾ ਸੀ ਯਾਰ ਇਹ।
ਸਾਡੇ ਬਾਈ ਦਾ
ਨਹੀਂ ਨਹੀਂ, ਉਹ ਮੈਂ ਕਰ ਦੂੰ।
ਹਾਂ ਬਾਬੂ ਲੈ ਕੇ ਨਹੀਂ ਗਿਆ।
ਤਾਂ ਖਾਈ ਕੱਢ ਪਹਿਲਾਂ ਮੇਰੀ ਆ ਬੱਕਰੀ ਫੇਰ ਵੇਚੀ, ਅਰਜ ਮੰਨ ਲਓ।
ਬੋਲ ਬੋਲ ਬੋਲ, ਤੂੰ ਮੇਰੇ ਨਾਲ ਗੱਲ ਕਰ ਯਾਰ ਇੱਧਰ।
ਛੋਟੀ ਬੱਕਰੀ ਵੇਚਦੀ ਆ। ਹਾਂ ਦੇਖ, ਬੱਕਰੀ ਦੇ ਲੱਗੇ ਸਾਢੇ ਬਾਈ ਹਜ਼ਾਰ ਰੁਪਇਆ।
ਹਾਂ
ਸਾਢੇ ਬਾਈ ਦੇ ਗਾਹ ਖੜੇ ਨੇ, ਪੈਸੇ ਗਿਣ ਲਓ।
ਉਹ ਠੀਕ ਆ ਵੀਰ, ਕੋਈ ਆਪਾਂ ਦੋਖੀ ਨਹੀਂ ਹੈਗੇ।
ਬੇ ਗਿਣ ਲਾ ਪੈਸੇ। ਲੈ ਫੜਾ ਫੜਾ ਪੈਸੇ ਬਾਈ, ਦੇ ਦੇ ਬਾਈ, ਫੜਾਓ।
ਉਹ ਜਾਂ ਬਿਨਾਂ ਪੈਸੇ ਦਿਓ।
ये बंदा सही है एकदम, बहुत क्या
ਹਾਂ ਨਹੀਂ,
ਉਹ ਨਹੀਂ ਯਾਰ,
वो भी सही है।
ਆਪਾਂ ਨਹੀਂ ਹੈਗੇ ਯਾਰ।
ਉਹ ਵੀ ਮਾਤੜ ਨੇ, ਜ਼ਿਮੀਦਾਰ ਮਾਤੜ ਨੇ,
ਦੇਖ ਮਾਂ ਮੈਂ ਤਾਂ ਮੈਂ ਕਹਿ ਕੇ ਲੈਣੀ ਯਾਰ।
ਉਹ ਤਾਂ ਦੇਣਗੇ, ਕੋਈ ਗੱਲ ਨੀ।
ਨਹੀਂ ਨਹੀਂ, ਕੋਈ ਗੱਲ ਨਹੀਂ ਯਾਰ,
उसका भाग का तो थी, इनका भाग का देगी बस।
ਨਹੀਂ, ਉਹ ਉਹ ਬ- ਗਾਹਕ ਭੱਜ ਗਿਆ
ਬਸ ਬਸ,
ਉਹ ਕੋਈ ਨਹੀਂ ਯਾਰ।
ਕੋਈ ਗੱਲ ਨਹੀਂ ਯਾਰ।
ਆ, ਗਾਹਕ ਹੋਰ ਆ ਗਿਆ। ਚੱਲ ਕੋਈ ਨਹੀਂ,
ਤੂੰ ਆਇਆ ਕਰਕੇ ਤੇਰਾ ਮਾਣ ਆ ਤੈਨੂੰ।
ਓਏ ਜਾ ਗੱਡੀ ਚ ਪਾਣੀ ਦਾ।
ਉਹ ਕੋਈ ਗੱਲੇ ਨਹੀਂ।
तेरा मान रखे बाबा सिद्दीक।
ਬਸ ਸੌ ਦੋ ਸੌ ਪੰਜ ਸੌ ਦੀ ਗੱਲ ਹੀ, ਸਾਡੀਆਂ ਕਿਹੜਾ ਮੁੱਲ ਲਈਆਂ ਇਹ ਤੈਨੂੰ ਪਹਿਲਾਂ ਕਿ ਸਾਡਾ
ਚੱਲ ਕੋਈ ਨਹੀਂ, ਤੂੰ ਬਾਹਰ।
पर्ची करवा
ਆ ਸਾਨੂੰ
ਹਾਂ
ਘਰ ਦਾ ਮਾਲ ਆ।
ਇਹ ਸਾਡਾ ਘਰ ਦਾ ਮਾਲ।
ਲਓ ਜੀ, ਪੈਸੇ ਕੱਢੋ।
ਸਾਡੇ ਤਾਂ
ਲਓ
पैसे दे भाई।
ਉਹ ਦੇ- ਦੇਣਾ
ਇੰਸਪੈਕਟਰ ਭੱਜ ਗਿਆ ਜਿਹੜਾ ਸਾਹਬ ਦਾ ਆ,
ਲਓ, ਮਾੜੀ ਮਾੜੀ ਅੱਜ ਤੜਕੇ ਅੱਜ ਤੜਕੇ ਦੀ ਹੀ ਬੱਕਰੀ ਵੇਚੀ
ਭਾਈ ਤਾਂ ਮਾਰਾ ਮਾਰਦੇ ਨੇ, ਬੰਦੇ ਨਹੀਂ ਖੜਦੇ।
हाँ
ਉਹਨੇ ਆਉਣਾ।
ਇੱਕ ਸੌ ਰੁਪਏ ਦੀ।
ਹਾਂਜੀ।
ਮੈਂ ਬੰਦੇ ਨਹੀਂ ਖੜਦੇ ਨਾ ਜਿਹੜੇ ਦੇਖਭਾਲ
इसकी लिखाया करवा दे एक तो
ਉਹ ਲਿਖਾਈ ਉਹ ਕਰਾਓ
ਕਰਦੇ ਆ।
पाँच सौ रखवा दे इतना इसको।
ਕਰਾਓ ਕਰਾਓ। ਲੈ ਕੱਢੋ।
ਲੈ ਸਦੀਕ,
ਉਹ ਵੀ ਗੱਭਣ
ਆ ਵੀ ਆਪਣਾ
ਉਹ ਖਾਲੀ ਹੈ ਇੱਕ ਗਲੀ ਬਾਕੀ
ਸਾਰੇ ਫੜਾ ਦੇ,
ਇਹ
ਵੀ ਆਪਣਾ
ਕੋਈ ਸਾਰੇ ਫੜਾ।
ਇਹ ਗੱਭਣ ਕਰਨ ਵਾਲਾ।
ਇਹ ਗਿਣੇ ਨਹੀਂ ਹੈਗੇ ਅਸੀਂ।
ਮੈਂ ਤਾਂ ਸਾਹਮਣੇ ਗਿਣੂ।
ਠੀਕ ਹੈ।
ਉਹਦਾ ਉਹਦਾ ਕਰ ਜਾ, ਉਹਦੇ ਲੈ ਚਲੀ ਜਾਂਦੀ।
ਲਓ ਜੀ,
ਪੰਤਾਲੀ ਪੰਤਾਲੀ।
ਇੱਕ, ਦੋ, ਤਿੰਨ, ਚਾਰ, ਪੰਜ,
ਬਾਈ। ਕਿੰਨੇ
ਵੀਹ ਹਜ਼ਾਰ ਦਾ।
ਛੇ, ਸੱਤ, ਅੱਠ,
ਤੁਸੀਂ ਬੰਦੇ ਸਹੀ ਹੋ, ਜਦੋਂ ਪੰਚਾਇਤ ਕੇ ਵਿੱਚ ਵੇਚ ਜਾਂਦੇ ਆਂਦੇ,
ਹੂੰ।
ਨੌ, ਦਸ,
ਉੱਥੇ ਫੈਸਲਾ ਹੁੰਦਾ ਵਾ।
ਦਸ
ਗਿਆਰਾਂ,
ਸਿੱਧੀ ਗੱਲ ਹੈ ਕਿ
हाँ मंडी में
ਬਾਰਾਂ, ਤੇਰਾਂ,
हाँ माल बहुत।
ਚੌਦਾਂ,
हाँ आजा आजा आजा, मैं आ गया।
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ।
ਸਾਢੇ
ਆ ਲਓ ਜੀ।
ਰਹਿਣ ਜਾ ਦਿਖਾਇਆ।
ਖਰੇ ਕਰ ਲਾ ਬਈ ਫਾਦੇ ਫੋਨ।
ਇੱਕ ਦੋ ਤਿੰਨ ਚਾਰ ਪੰਜ ਛੇ।
ਕਹੋ ਜੀ,
ਪੰਤਾਲੀ ਨੋਟ ਗਿਣ ਲਓ,
ਕਹੋ ਬਾਦਾਂ ਕੱਟਣਾ ਹੋਰ ਫੇਰ ਗਾਹਾਂ ਤੁਹਾਡੇ ਨੇ।
ਬੰਦਾ ਇਹ ਦੇਖੋ, ਸੌਦਾ ਕਰਾਤਾ ਕਰਾਤਾ ਪੂਰਾ ਪਸੀਨੋ ਪਸੀਨ ਹੋ ਗਿਆ।
हम्म, नहीं मेहनत करे अगला।
ਸੈਂਤੀ ਪੰਤਾਲੀ ਚਾਲੀ ਪੰਤਾਲੀ।
और ठीक है।
ਠੀਕ ਹੈ, ਸਾਢੇ ਪੰਜ ਛੋੜ ਕਰ।
ਠੀਕ ਹੈ ਜੀ,
ਪਰਚੀ ਕਰਾ ਦੇਣਗੇ।
ਬਾਕੀ ਕਰਾ ਦਾਂਗੇ ਬਸ, ਹੋਰ ਕੀ ਹੈ।
ਹੋਰ ਪਰਚੀ ਦੇ ਦੇਣੀ ਫਿਰ ਕੋਈ।
ਪਰਚੀ ਤੁਸੀਂ ਇਹਨਾਂ ਨੂੰ ਲਓ ਜੀ,
ਆ ਪੰਜ ਸੌ ਦੀਆਂ ਪਰਚੀਆਂ ਦੇ ਮੈਨੂੰ।
ਆ ਪੰਜ ਸੌ ਖੁੱਲ੍ਹਾ ਦੇ ਦਿਓ।
ਠੀਕ ਆ।
ਨਹੀਂ ਹੈ।
ਨਹੀਂ,
ਉਹ ਖੜ ਜਾ ਭੈਣ, ਦੋ ਦੋਰੇ ਪਈ ਜਾਂਦੇ ਯਾਰ, ਮੈਂ ਨਹੀਂ ਕਰਦਾ ਹੈਗਾ।
ਆਓ ਨਾ ਦੇ ਦੇਣੀਆਂ। ਲਓ ਜੀ, ਸਹੀ ਦਾ ਛਾਪੀ ਮਰਵਾ ਦੇਣੀ ਬਾਈ।
ਲੈ ਵੇ ਛਾਪੀ ਮਾਰ ਦੇ।
ਆ ਵੀ
ਥਾਪੀ ਮਾਰ ਦੇ,
ਆਪੇ ਮਾਰ।
ਚੱਕ।
ਮਾਰ ਦੇ।
ਚਾਚਾ ਮਾਰ।
ਠੀਕ ਖੁਸ਼ ਹੈ?
ਲਓ ਜੀ।
ਦੇਵੋਗੇ ਪੈਸੇ?
ਕਾਹਦੇ
ਇਹ
ਪੈਸੇ ਦੇ ਤਾਂ ਦੇ ਆ ਬੱਕਰਾ।
ਕੀ ਦੇਣਾ ਦੱਸੋ?
ਦੱਸ।
ਮੈਂ ਤਾਂ ਕਿਹਾ ਵੀਹ ਹਜ਼ਾਰ ਰੁਪਏ ਲੈ ਲਾਂਗੇ।